ਅੰਮ੍ਰਿਤਸਰ, ਪ੍ਰਤਾਪ ਨਗਰ। ਸਿਹਤ ਸੰਬੰਧੀ ਜਾਗਰੂਕਤਾ ਨੂੰ ਵਧਾਉਣ ਅਤੇ ਆਮ ਜਨਤਾ ਤੱਕ ਮੁਫਤ ਇਲਾਜ ਦੀ ਸਹੂਲਤ ਪਹੁੰਚਾਉਣ ਦੇ ਉਦੇਸ਼ ਨਾਲ ਦਰਗਾਹ ਹਜ਼ਰਤ ਹਾਜੀ ਅਲੀ ਸਮੁੰਦਰ ਬੋਂਬੇ ਵਾਲੇ ਟਰਸਟ ਵੱਲੋਂ ਆਜ਼ਾਦ ਪ੍ਰੈਸ ਕਲੱਬ ਅਤੇ ਛੇਹਰਟਾ ਪ੍ਰੈਸ ਕਲੱਬ ਦੇ ਮੀਤ ਪ੍ਰਧਾਨ ਮਹਿੰਦਰ ਸਿੰਘ ਸ਼ੀਟਾ ਦੇ ਸਾਂਝੇ ਸਹਿਯੋਗ ਨਾਲ ਇੱਕ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਤਜਰਬੇਕਾਰ ਡਾਕਟਰ ਨਰਿੰਦਰ ਕੁਮਾਰ ਨੇ ਮਰੀਜ਼ਾਂ ਦੀ ਜਾਂਚ ਕੀਤੀ ਅਤੇ ਉਹਨਾਂ ਨੂੰ ਮੁਫਤ ਦਵਾਈਆਂ ਵੰਡੀਆਂ। ਡਾਕਟਰ ਨਰਿੰਦਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਤਰ੍ਹਾਂ ਦੇ ਕੈਂਪ ਹਫ਼ਤੇ ਵਿੱਚ ਦੋ ਵਾਰ, ਵੀਰਵਾਰ ਅਤੇ ਐਤਵਾਰ ਨੂੰ ਲਗਾਇਆ ਕਰਨਗੇ, ਤਾਂ ਜੋ ਇਲਾਕੇ ਦੇ ਵੱਧ ਤੋਂ ਵੱਧ ਲੋਕ ਆਪਣੀ ਸਿਹਤ ਦੀ ਸਾਂਭ ਸੰਭਾਲ ਕਰ ਸਕਣ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਕਿ ਇਸ ਮੁਫਤ ਮੈਡੀਕਲ ਸਹੂਲਤ ਦਾ ਲਾਭ ਲੈਣ ਅਤੇ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਕੈਂਪ ਵਿੱਚ ਨਿਯਮਤ ਤੌਰ ਤੇ ਆਉਣ। ਇਸ ਮੌਕੇ ਤੇ ਸਮਾਜ ਸੇਵਿਕਾ ਮੈਡਮ ਮੋਨਾ ਗਰੋਵਰ, ਦਰਗਾਹ ਹਜ਼ਰਤ ਹਾਜੀ ਅਲੀ ਟਰਸਟ ਦੇ ਪ੍ਰਧਾਨ ਬੀਬੀ ਮਹਿੰਦਰ ਕੌਰ, ਗੱਦੀ ਨਸ਼ੀਨ ਓਮਪ੍ਰੀਤ ਸਿੰਘ, ਆਜ਼ਾਦ ਪ੍ਰੈਸ ਕਲੱਬ ਦੇ ਪ੍ਰਧਾਨ ਕਵਲਜੀਤ ਸਿੰਘ, ਛੇਹਰਟਾ ਪ੍ਰੈਸ ਕਲੱਬ ਦੇ ਹਲਕਾ ਪੂਰਬੀ ਮੀਤ ਪ੍ਰਧਾਨ ਸਰਦਾਰ ਮਹਿੰਦਰ ਸਿੰਘ ਸ਼ੀਟਾ ਅਤੇ ਕਈ ਹੋਰ ਇਲਾਕਾ ਵਾਸੀ ਵੀ ਉਪਸਥਿਤ ਰਹੇ। ਇਲਾਕਾ ਵਾਸੀਆਂ ਨੇ ਇਹ ਯਤਨ ਸਰਾਹਣਯੋਗ ਦੱਸਦੇ ਹੋਏ ਕਿਹਾ ਕਿ ਇਸ ਤਰ੍ਹਾਂ ਦੇ ਉਪਰਾਲਿਆਂ ਨਾਲ ਜਿੱਥੇ ਲੋਕਾਂ ਨੂੰ ਸਿਹਤ ਦੀ ਜਾਣਕਾਰੀ ਮਿਲਦੀ ਹੈ, ਉੱਥੇ ਹੀ ਮਰੀਜ਼ਾਂ ਨੂੰ ਘਰ ਦੇ ਨੇੜੇ ਇਲਾਜ ਦੀ ਆਸਾਨ ਪਹੁੰਚ ਮਿਲਦੀ ਹੈ। ਸਭ ਨੇ ਆਯੋਜਕਾਂ ਦਾ ਧੰਨਵਾਦ ਕੀਤਾ ਅਤੇ ਭਵਿੱਖ ਵਿੱਚ ਵੀ ਹੋਰ ਇਲਾਕਿਆਂ ਵਿੱਚ ਇਸ ਤਰ੍ਹਾਂ ਦੇ ਕੈਂਪ ਲਗਾਉਣ ਦੀ ਅਪੀਲ ਕੀਤੀ।
ਜੇ ਇਹਨਾਂ ਦਾ ਟਰਸਟ ਵੱਲੋਂ ਔਰ ਉਹਨਾਂ ਦਾ ਸਮੂਹ ਸੰਗਤਾਂ ਵੱਲੋਂ ਤੇ ਟਰਸਟ ਦੇ ਸਾਰੇ ਮੈਂਬਰ ਵੱਲੋਂ ਇਹ ਕੈਂਪ ਕਮਲਜੀਤ ਸਿੰਘ ਔਰ ਮਹਿੰਦਰ ਸਿੰਘ ਜੀ ਨੇ ਪੂਰੀ ਸਹਿਯੋਗ ਦੇ ਕੇ ਇਹ ਕੈਂਪ ਲਵਾਏ ਔਰ ਹਾਜੀ ਅਲੀ ਦਰਬਾਰ ਵਾਸਤੇ। ਔਰ ਨਰਿੰਦਰ ਕੁਮਾਰ ਜੀ, ਡਾਕਟਰ ਨਰਿੰਦਰ ਕੁਮਾਰ ਜੀ ਨੇ ਪੂਰੀ ਸੰਗਤਾਂ ਨੂੰ ਚੈੱਕਅਪ ਕਰਕੇ ਦਵਾਈਆਂ ਲੋੜਵੰਦਾਂ ਨੂੰ ਉਪਯੋਗ ਕੀਤੇ, ਦਿੱਤੇ ਉਹਨਾਂ ਨੂੰ ਸਾਰੇ ਦਵਾਈਆਂ। ਔਰ ਅੱਛੀ ਤਰੀਕੇ ਨਾਲ ਇਹ ਕੈਂਪ ਜੋ ਹੈ ਪੂਰੀ ਲਾਭ ਉਠਾਉਣ ਵਾਲੇ ਲਾਭ ਉਠਾ ਕੇ ਗਏ। ਔਰ ਅਸੀਂ ਸਮੂਹ ਨੂੰ, ਸੰਗਤਾਂ ਨੂੰ ਵੀ ਕਹਿੰਦੇ ਹਾਂ, ਮਹੱਲੇ ਵਾਸੀਆਂ ਨੂੰ ਵੀ ਕਹਿੰਦੇ ਹਾਂ ਕਿ ਤੁਸੀਂ ਪੂਰੀ ਸੰਸਥਾ ਨਾਲ ਸਹਿਯੋਗ ਦਿਓ ਔਰ ਸਹਿਯੋਗ ਲਿਓ ਔਰ ਤੁਸੀਂ ਇਸ ਆਸਥਾ ਦਾ ਪੂਰਾ ਲੁਤਫ਼ ਉਠਾਓ, ਤਾਂ ਕਿ ਤੁਹਾਡੇ ਨਾਲ ਹੀ, ਸੰਗਤਾਂ ਨਾਲ ਹੀ, ਸਹਿਯੋਗ ਨਾਲ ਹੀ ਆਸਥਾ ਚੱਲਦਾ ਹੈ। ਔਰ ਲੋੜਵੰਦਾਂ ਨੂੰ ਜੋ ਵੀ ਜ਼ਰੂਰਤ ਹੋ ਦਵਾਈਆਂ ਦੀ, ਉਹ ਦੇਣ ਵਾਸਤੇ ਅਸੀਂ ਜ਼ਰੂਰ ਪੂਰੀ ਉਪਯੋਗ ਕਰਾਂਗੇ ਕਿ ਹਰ ਇੱਕ ਨੂੰ ਹਰ ਤਰ੍ਹਾਂ ਸੇ ਦਵਾਈ ਮਿਲੇ ਔਰ ਇਸ ਆਸਥਾ ਨਾਲ ਜੁੜੇ ਰਹਿਣ ਬੱਚੇ। ਇਹ ਜਿਹੜੇ ਆਏ ਹਨ, ਆਪ ਵੀ ਤੁਹਾਡੇ ਰੂਪ ਗਰੋਵਰ, ਮੋਨਾ ਗਰੋਵਰ ਨੇ ਵੀ ਸਾਥ ਦਿੱਤੇ ਪੂਰਾ। ਔਰ ਪੂਰੀ ਇਸ ਦਰਬਾਰ ਦਾ ਓਮਪ੍ਰੀਤ ਸਿੰਘ, ਵਰਿੰਦਰ ਸਿੰਘ ਚੇਅਰਮੈਨ, ਇਹ ਸਾਰੇ ਮਿਲ ਕੇ ਪੂਰੀ ਸਹਿਯੋਗ, ਇੰਦਰਜੀਤ ਕੌਰ ਜੋ ਪਾਰਲਰ ਦੇ ਕੰਮ ਕਰਦੇ ਹਨ, ਉਹਨਾਂ ਵੀ ਪੂਰਾ ਸਹਿਯੋਗ ਦਿੱਤਾ ਹੈ। ਔਰ ਖਾਸ ਕਰਕੇ ਕਮਲਜੀਤ ਸਿੰਘ ਦੀ ਅਸੀਂ ਪੂਰੇ ਧੰਨਵਾਦੀ ਹਾਂ ਕਿ ਇਸ ਦਰਬਾਰ ਨਾਲ ਜੁੜ ਕੇ ਪੂਰੀ ਸਹਿਯੋਗ ਦਿੰਦੇ ਪਏ। ਇਸੇ ਤਰ੍ਹਾਂ ਕਮਲਜੀਤ ਸਿੰਘ ਔਰ ਮਹਿੰਦਰ ਸਿੰਘ ਪ੍ਰੈਸ ਰਿਪੋਰਟਰ ਹਨ, ਇਹਨਾਂ ਨੇ ਪੂਰੀ ਸਹਿਯੋਗ ਦੇਣਗੇ ਔਰ ਪੂਰਾ ਅਸੀਂ ਵੀ ਵਾਅਦਾ ਕਰਦੇ ਹਾਂ ਕਿ ਜੋ ਇਹ ਆਸਥਾ ਨਾਲ
ਸਤਿ ਸ਼੍ਰੀ ਅਕਾਲ ਜੀ, ਮੈਂ ਮੋਨਾ ਗਰੋਵਰ। ਅੱਜ ਇਹ ਬੀਬੀ ਮਹਿੰਦਰ ਜੀ ਵੱਲੋਂ ਜੀ ਅੱਜ ਇੱਥੇ ਫ੍ਰੀ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਕਿ ਸਾਡੇ ਡਾਕਟਰ ਸਾਹਿਬ ਨਰਿੰਦਰ ਕੁਮਾਰ ਜੀ ਆਏ ਨੇ ਤੇ ਨਾਲ ਸਾਡੇ ਪ੍ਰੈਸ ਦੇ ਕਵਲਜੀਤ ਸਰ ਤੇ ਸਾਡੇ ਮਹਿੰਦਰ ਸਿੰਘ ਜੀ, ਜੋ ਕਿ ਸਾਡੇ ਪ੍ਰੈਜ਼ੀਡੈਂਟ ਨੇ। ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਧੰਨਵਾਦ ਕਰਨੀ ਆ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢਿਆ ਤੇ ਇਸ ਕੈਂਪ ਦੇ ਵਾਸਤੇ ਉਹ ਆਏ। ਨੰਬਰ 2, ਮੈਂ ਡਾਕਟਰ ਨਰਿੰਦਰ ਸਿੰਘ ਜੀ ਵੱਲੋਂ, ਨਰਿੰਦਰ ਕੁਮਾਰ ਜੀ ਵੱਲੋਂ ਇਹ ਗੱਲ ਕਰਾਂਗੀ ਕਿ ਜਿਨ੍ਹਾਂ ਨੇ ਕਿ ਸਮਾਜ ਸੇਵਾ ਦੇ ਵਾਸਤੇ ਸਮਾਜ ਕਲਿਆਣ ਦੇ ਉੱਪਰ ਇੱਕ ਕਿਤਾਬ ਲਿਖੀ ਤੇ ਨਾਲੇ ਉਹਨਾਂ ਨੇ ਛੇ ਕਿਤਾਬਾਂ ਹੈਲਥ ਦੇ ਉੱਪਰ ਵੀ ਲਿਖੀਆਂ। ਅੱਜ ਵੀ ਉਹਨਾਂ ਦੀ ਗੱਲ ਦੇ ਵਿੱਚੋਂ ਇਹ ਗੱਲ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਉਹ ਮਤਲਬ ਕਿ ਬੱਚਿਆਂ ਨੂੰ, ਲੇਡੀਜ਼ ਨੂੰ, ਬੱਚਿਆਂ ਨੂੰ, ਕਿ ਜਿਹੜੇ ਬੱਚੇ 18 ਸਾਲ ਤੋਂ ਉੱਪਰ ਹਨ, ਕਿ ਜੋ ਇਹਨਾਂ ਦੀ ਗੱਲ ਨੂੰ ਫੋਲੋ ਕਰ ਸਕਦੇ ਹਨ, ਉਹ ਨਾਲ ਉਹ ਜੈਂਟਸ, ਉਹ ਲੇਡੀਜ਼ ਕਿ ਜਿਨ੍ਹਾਂ ਕੋਲ ਕੋਈ ਵੀ ਕਿੱਤਾ ਨਹੀਂ, ਜੋ ਕਿ ਘਰ ਬਹਿ ਕੇ ਬੈਠੀ ਹੋਈਆਂ ਹਨ, ਜਿਨ੍ਹਾਂ ਕੋਲ ਕਮਾਈ ਕਰਨ ਦਾ ਕੋਈ ਵੀ ਸਾਧਨ ਨਹੀਂ ਹੈ, ਤੇ ਡਾਕਟਰ ਸਾਹਿਬ ਉਹਨਾਂ ਵਾਸਤੇ, ਡਾਕਟਰ ਸਾਹਿਬ ਉਹਨਾਂ ਨੂੰ ਆਪਣੇ ਕਲੀਨਿਕ ਤੇ ਬੁਲਾ ਕੇ ਜਾਂ ਜਿੱਥੇ ਵੀ ਉਹਨਾਂ ਨੇ ਕਲਾਸਿਸ ਦੇਣੀਆਂ ਹੈ, ਉਹ ਲੇਡੀਜ਼ ਨੂੰ ਬੁਲਾ ਕੇ ਉੱਥੇ ਕਲਾਸਾਂ ਦੇਣਗੇ ਤਾਂ ਕਿ ਉਹ ਕੱਲ੍ਹ ਨੂੰ ਆਪਣੀਆਂ ਡਾਕਟਰੀ ਦੀ ਇਹ ਪੜ੍ਹਾਈ ਕਰਕੇ ਉਹਨਾਂ ਕੋਲੋਂ ਤੇ ਆਪਣੇ ਕਲੀਨਿਕ ਵਗੈਰਾ ਖੋਲ੍ਹ ਸਕਣ, ਚਾਹੇ ਆਪਣੇ ਘਰ ਦੇ ਵਿੱਚ ਉਹ ਕੰਮ ਕਰਨ, ਜਿੱਥੇ ਕਿ ਉਹਨਾਂ ਦਾ ਇੱਕ ਰੁਜ਼ਗਾਰ ਦਾ ਸਾਧਨ ਬਣ ਜਾਏਗਾ। ਤੇ ਇਹਦੇ ਨਾਲ
ਸਤਿਕਾਰਯੋਗ ਬੀਬੀ ਮਹਿੰਦਰ ਕੌਰ ਜੀ, ਗੱਦੀ ਨਸ਼ੀਨ ਬਾਬਾ ਹਜ਼ਰਤ ਦਰਬਾਰ ਦੇ ਵਿੱਚ ਅੱਜ ਅਸੀਂ ਫ੍ਰੀ ਕੈਂਪ ਲਗਾਇਆ। ਮੇਰਾ ਨਾਮ ਡਾਕਟਰ ਨਰਿੰਦਰ ਕੁਮਾਰ ਹੈ। ਮੈਂ DHMS MD, homeopathic physician, charitable ਸੰਸਥਾਵਾਂ ਵਿੱਚ ਮੈਂ ਡਿਊਟੀ ਨਿਭਾ ਰਿਹਾ। ਪਿਛਲੇ 32 ਸਾਲਾਂ ਤੋਂ ਫ੍ਰੀ ਕੈਂਪਾਂ ਦੀ ਸੇਵਾ ਨਿਭਾ ਰਿਹਾ। ਇਸ ਇਲਾਕੇ ਦੇ ਆਜ਼ਾਦ ਪ੍ਰੈਸ ਦੇ ਕਵਲਜੀਤ ਸਿੰਘ ਅਤੇ ਨਿਊਜ਼ ਚੈਨਲ ਦੇ ਮਹਿੰਦਰ ਸਿੰਘ ਜੀ ਦੀ ਬਦੌਲਤ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਬਹੁਤ ਸਾਰੇ ਮਰੀਜ਼ਾਂ ਨੇ ਅੱਜ ਫ੍ਰੀ ਸੇਵਾ ਦਾ ਲਾਭ ਉਠਾਇਆ। ਅੱਗੋਂ ਤੋਂ ਵੀ ਅਸੀਂ ਇਸ ਇਲਾਕੇ ਵਿੱਚ ਕੈਂਪ ਦੀ ਸੇਵਾ ਨਿਭਾਵਾਂਗੇ। ਪੁਰਾਣੇ ਰੋਗ, ਹਰਨੀਆਂ, ਪ੍ਰੋਸਟੇਟਾਈਟਸ, ਬਵਾਸੀਰ, ਟੌਂਸਲ, ਚਮੜੀ ਰੋਗ, ਐਲਰਜੀ, ਪੁਰਾਣੇ ਰੋਗਾਂ ਦੇ ਅਸੀਂ ਜੜ੍ਹ ਤੋਂ ਖਤਮ ਕਰਨ ਵਾਸਤੇ ਹੋਮੋਪੈਥਿਕ ਦਵਾਈਆਂ ਦੀ ਸੇਵਾ ਕਰਦੇ ਰਹਾਂਗੇ।